Dainik Savera T V ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਨੂੰ ਪਕ ਪਕ ਦੀਪਕ ਵੱਲੋਂ ਸਤਿ ਸ੍ਰੀ ਅਕਾਲ। ਵੋਟਾਂ ਵਿੱਚ ਕੁਛ ਹੀ ਦਿਨ ਬਾਕੀ ਨੇ, ਹਜੇ ਤੱਕ ਵੀ ਪੰਜਾਬ ਵਿੱਚ ਇਹ ਸਾਫ਼ ਨਹੀਂ ਹੋ ਰਿਹਾ ਕਿ ਕਿਸ ਦੀ ਸਰਕਾਰ ਬਣੇਗੀ। Dainik Savera ਦੀ ਟੀਮ ਲਗਾਤਾਰ ਲੋਕਾਂ ਦੀ ਰਾਏ ਜਾਣ ਰਹੀ ਹੈ ਤੇ ਵੱਖ-ਵੱਖ ਸ਼ਹਿਰਾਂ ਵਿੱਚ ਹੁੰਦੇ ਹੋਏ ਅੱਜ ਸਾਡੀ ਟੀਮ ਪਹੁੰਚੀ ਹੈ ਫਿਰੋਜ਼ਪੁਰ। ਦੇਖਦੇ ਹਾਂ ਕਿ ਫਿਰੋਜ਼ਪੁਰ ਦੇ ਲੋਕੀ ਕਿਹਦੀ ਸਰਕਾਰ ਚਾਹੁੰਦੇ ਨੇ।
Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖ ਨਾਗਰਾ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਤੇ ਆਪਾਂ ਜਾਣਦੇ ਹਾਂ ਇਸ ਸ਼ਹਿਰ ਦੇ ਲੋਕਾਂ ਦੀ ਰਾਏ ਕਿ ਉਹ ਕਿਹੜੀ ਸਰਕਾਰ ਪੰਜਾਬ ਦੇ ਵਿੱਚ ਚਾਹੁੰਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ। ਇਹਨਾਂ ਜੀ ਵੀ ਵਿਕਾਸ ਬਹੁਤ ਜ਼ਿਆਦਾ, ਕੰਮ ਬਹੁਤ ਜ਼ਿਆਦਾ ਕੀਤੇ ਚੰਗੇ ਵਧੀਆ, ਸੜਕਾਂ ਚ ਬਣਾਈਆਂ ਵਾ, ਪੁਲ ਬਣਾਏ ਆ। ਝਾੜੂ ਦਾ ਤਾਂ ਨਹੀਂ ਜ਼ੋਰ ਹੈਗਾ ਤੇ ਦੇਖੋ ਸਰਕਾਰ ਕਿਹਦੀ ਬਣਦੀ ਕਿਹਦੀ ਨਹੀਂ ਬਣਦੀ, ਸੌ ਪਰਸੈਂਟ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਬਣੂ।
ਮੈਂ ਤਾਂ ਚਾਹਣਾ ਕਿ ਕਾਂਗਰਸ ਆਵੇ। ਤਾਂ ਬਸ ਇਹੀ ਦਸ ਸਾਲ ਹੋ ਗਏ, ਪਹਿਲਾਂ ਚਿੱਟਾ ਚੁੱਟਾ ਉਹਦਾ ਨਾਂ ਨਹੀਂ ਸੀ ਸੁਣਿਆ, ਹੁਣ ਤਾਂ ਘਰ ਘਰ ਵਾੜਿਆ ਪਿਆ। ਇਹ ਅਕਾਲੀ ਸਰਕਾਰ ਸਰਕਾਰਾਂ ਦੇ ਹੱਥ ਵਾਸਤੇ ਹੁੰਦਾ ਸਾਰਾ ਕੁਝ। ਕਾਂਗਰਸ ਜੋ ਕਹੂਗੀ ਉਹ ਕਰਕੇ ਵਿਖਾਊਗੀ। ਕਈ ਵਾਰ ਇਹਨਾਂ ਨੇ ਜਿਹੜੀ ਨਿਊ ਜਨਰੇਸ਼ਨ ਨੂੰ ਝਾਂਸਾ ਦਿੱਤਾ ਵੀ ਆ ਨੌਕਰੀਆਂ ਰਖਾਵਾਂਗੇ, ਬਾਅਦ ਵਿੱਚ ਕੱਦ ਦੱਸਿਆ ਉਹਨਾਂ ਨੇ ਪੰਜ ਫੁੱਟ ਸੱਤ ਇੰਚ ਤੇ ਰੱਖ ਲਏ ਛੇ ਛੇ ਫੁੱਟ ਛੇ ਚਾਰ ਦੇ। ਪਹਿਲਾਂ ਹੀ ਕਹਿ ਦਿੰਦੇ ਉਹਨਾਂ ਨੂੰ ਵੀ ਤੁਹਾਡਾ ਵੀ ਕੱਦ ਘੱਟ ਆ ਤੇ ਜਾਂ ਟਰਾਇਲ ਨਾ ਦਿਓ, ਜਨਤਾ ਨੂੰ ਖਪਾ ਕੇ ਮਾਰਿਆ, ਧੋਖੇਧੜੀ ਵਾਲੀ ਗੱਲ।
ਸ਼੍ਰੋਮਣੀ ਅਕਾਲੀ ਦਲ ਦੀ। ਇਹਨਾਂ ਨੇ ਵਿਕਾਸ ਕੀਤੇ ਆ, ਸੜਕਾਂ ਨਾਲੀਆਂ ਪੁਲ ਬਣਾਏ ਨੇ, ਸੜਕਾਂ ਬਣਾਈਆਂ, ਗਲੀਆਂ ਪੱਕੀਆਂ ਕਰਾਈਆਂ ਨੇ, ਬਹੁਤ ਵਿਕਾਸ ਕੀਤਾ ਪੰਜਾਬ ਦਾ।
ਕਾਂਗਰਸ ਦੀ ਕੋਈ ਖਾਸ ਨਹੀਂ ਹੈਗਾ ਵੀ ਜਿਹੜੀਆਂ ਸਹੂਲਤਾਂ ਪੁੱਛੀਆਂ ਸੀ ਸਾਨੂੰ ਮਿਲੀਆਂ ਨਹੀਂ।
ਆਪਾਂ ਤਾਂ ਜੀ ਆਪ ਦੀ ਚਾਹੁੰਦੇ ਆ। ਜਿਵੇਂ ਮੰਨ ਲਓ ਨੀਲਾ ਕਾਰਡ ਹੈ, ਪੀਲਾ ਕਾਰਡ ਹੈ, ਜਿਹੜੇ ਤਾਂ ਉਹਨਾਂ ਦੇ ਲਾਗੇ ਦੇ ਮੋਹਤਵਾਰ ਬੰਦੇ ਆ, ਉਹਨਾਂ ਨੇ ਆਪਣੇ ਬੰਦਿਆਂ ਨੂੰ ਦਵਾਤੇ।
ਪੰਜਾਬ ਜੀ ਕਾਂਗਰਸ ਦਾ ਹੀ ਹੋ ਰਹੀ ਹੈ ਜੀ, ਆਪਾਂ ਇੱਕ ਪੱਕੇ ਕਾਂਗਰਸੀ ਹਾਂ ਜੀ।
ਸਰਕਾਰ ਜਿੰਨਾਂ ਦੀ ਮਰਜ਼ੀ ਆਵੇ, ਪਰ ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ।
ਭਾਜੀ ਅਕਾਲੀਆਂ ਦੀ ਸਰਕਾਰ ਚਾਹੁੰਦੇ ਆ ਜੀ। ਬਾਦਲ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ ਪੰਜਾਬ ਵਿੱਚ, ਇਸ ਕਰਕੇ ਬਾਦਲ ਸਾਹਿਬ ਦੀ ਸਰਕਾਰ ਚਾਹੁੰਦੇ ਆ ਜੀ।
ਅਸੀਂ ਤਾਂ ਕਾਂਗਰਸ। ਸਾਨੂੰ ਸਾਡੀਆਂ ਪੈਨਸ਼ਨਾਂ ਨਹੀਂ ਲੱਗੀਆਂ, ਨਾਲੇ ਇੱਕ ਸਾਨੂੰ ਪਾਣੀ ਦੀ ਬਹੁਤ ਪ੍ਰੋਗਰਾਮ ਹੈ, ਪਾਣੀ ਖਰਾਬ ਨੇ। ਇੱਕ ਸਾਨੂੰ ਵੀ ਆਟਾ ਕਣਕ ਕਾਟ ਸਾਡੇ ਨਹੀਂ ਬਣਾਉਣ ਦੇ ਕਾਲੀ। ਹਾਂਜੀ, ਸਾਨੂੰ ਕਾਂਗਰਸ ਦੇ ਕਾਟ ਕਾਟ ਨੇ, ਨਾ ਕੋਈ ਆਟਾ ਨਾ ਕੋਈ ਤੇਲ ਨਾ ਕੋਈ ਦਾਣਾ ਮਿਲਿਆ।
ਤਿਆਰ ਤਾਂ ਕੀਤਾ ਮਗਰ ਬਣਾਇਆ ਕੁਝ ਵੀ ਨਹੀਂ ਕੀਤਾ। ਜਿਹੜੀਆਂ ਦੇ ਨੀਂਹ ਪੱਥਰ ਰੱਖਤੇ ਉਹ ਹਲੇ ਬਣਦੇ ਰਹਿ ਗਏ, ਜਿਵੇਂ ਉਹ ਕਿਹੜਾ ਹਸਪਤਾਲ ਬਣ ਰਿਹਾ ਉਹ ਵੀ ਵਿੱਚੇ ਹੀ ਰਹਿ ਗਿਆ।
ਬਾਦਲ ਸਰਕਾਰ ਦਾ ਵੋਟ ਪਾਏ।
ਸਾਡੇ ਜ਼ਿਮੀਂਦਾਰਾਂ ਵਾਸਤੇ ਅਕਾਲੀ ਸਰਕਾਰ ਆਏ, ਸਾਨੂੰ ਪਾਣੀ ਦੀ ਸਹੂਲਤਾਂ ਬਹੁਤ ਮਿਲੀਆਂ ਜੀ। ਹੋਰ ਵੀ ਜੋ ਸਾਡੇ ਕੰਮ ਸੀ ਬਾਦਲ ਸਾਹਿਬ ਨੇ ਸਾਡੇ ਬਹੁਤ ਵਧੀਆ ਕੰਮ ਕੀਤੇ ਨੇ। ਸ਼ੁਰੂ ਤੋਂ ਬਾਦਲ ਸਰਕਾਰ ਚਾਹੁੰਦੇ ਆ ਜੀ।
ਕਾਂਗਰਸ ਚਾਹੋ
ਝਾੜੂ ਵਾਲੇ ਨੂੰ ਪਾਵਾਂਗੇ।
ਕਾਂਗਰਸ ਦੀ ਭਾਜੀ। ਏਦਾਂ ਮੈਂ ਨਾ ਕਹਿੰਦੇ ਕਾਂਗਰਸ ਸਰਕਾਰ ਨਹੀਂ ਆਏ, ਕੋਈ ਸਰਕਾਰ ਨਹੀਂ ਆਏਗੀ, ਆਏਗੀ ਤਾਂ ਬਾਦਲ ਦੀ ਸਰਕਾਰ ਆਏਗੀ।
ਅਸੀਂ ਝਾੜੂ ਦੀ। ਅਕਾਲੀਆਂ ਦੀ।
ਅਕਾਲੀਆਂ ਨੇ ਕੀਤਾ ਕੀ ਆ? ਕਾਂਗਰਸ ਦੇ
ਸਰਕਾਰ ਤਾਂ ਬਦਲਣੀ ਚਾਹੀਦੀ ਹੈ ਜੀ। ਅਸੀਂ ਤਾਂ ਆਣੇ ਕੈਪਟਨ ਆ ਜਾਣ, ਕੁਝ ਵੀ ਨਹੀਂ ਕੀਤਾ ਉਹਨਾਂ।
ਇਹ ਨੌਜਵਾਨ ਵਰਗ ਨੂੰ ਇਹਨਾਂ ਨੇ ਮਤਲਬ ਵੀ ਰੁਜ਼ਗਾਰ ਨਹੀਂ ਦਿੱਤਾ, ਰੁਜ਼ਗਾਰ ਦੇਣ 'ਚ ਇਹ ਕਾਮਯਾਬ ਨਹੀਂ ਹੋਏ।
ਕਾਂਗਰਸ ਨੂੰ ਪਾਉਣਾ ਚਾਹੁੰਦੇ।
ਕੇਜਰੀਵਾਲ। ਦੋਵਾਂ ਸਰਕਾਰਾਂ ਝੂਠ ਹੀ ਮਾਰੇ ਆ ਵੀ ਪੰਜ ਸਾਲ ਇਹਦੇ ਤੇ ਪੰਜ ਸਾਲ ਉਹਦੇ, ਹੰਢਾ ਲਓ ਬਸ।
ਭਾਜੀ, ਅਸੀਂ ਪੰਜੇ ਨੂੰ ਵੋਟ ਪਾਵਾਂਗੇ। ਬਾਕੀ ਇਹ ਕਹਿੰਦਾ ਇਹਨਾਂ ਨੂੰ ਗ੍ਰੰਥ ਸਾਹਿਬ ਤੇ ਰੱਖ ਕੇ ਨਾ ਸਹੁੰ ਚੱਕੀ ਮੈਂ ਕੈਪਟਨ ਅਮਰਿੰਦਰ ਸਿੰਘ ਨੇ ਕਹਿੰਦਾ ਹਰ ਇੱਕ ਨੌਜਵਾਨ ਨੂੰ ਮੈਂ ਨੌਕਰੀ ਦੇਵਾਂਗਾ। ਕੰਮ ਇਹੀ ਕਿ ਉਹ ਰਿਸ਼ਵਤ ਚੱਲਦੀ ਹੈ ਪੰਜਾਬ ਦੇ ਵਿੱਚ, ਠੀਕ ਹੈ, ਪਹਿਲੇ ਨੰਬਰ ਤੇ ਆ, ਤੇ ਜਿਹੜਾ ਨਹੀਂ ਨੌਕਰੀਆਂ ਮਿਲਦੀਆਂ ਉਹਨਾਂ ਰੋਣਾ ਹੀ ਹੈ। ਜਿਹੜੇ ਦੂਜੇ ਵੱਲ ਵੱਡੇ ਲੋਕ ਉਹ ਪੈਸੇ ਭਰ ਭਰ ਕੇ ਨੌਕਰੀਆਂ ਲੱਗੀਆਂ, ਗਰੀਬ ਬੰਦੇ ਫਿਰ ਲਈ ਜਾਂਦੇ।
ਅਸੀਂ ਵੀ ਤਾਂ ਆਮ ਪਾਰਟੀ ਆਣੀ, ਕੇਸਰੀਵਾਲ ਕੀ ਸਰਕਾਰ ਆਣੀ ਚਾਹੀਦੀ, ਨਵੀਂ ਆਣੀ ਚਾਹੀਦੀ ਹੈ।
ਅਸੀਂ ਚਾਹੁੰਦੇ ਆ ਜੇ ਆਮ ਪਾਰਟੀ ਕੰਮ ਕਰਦੀ ਆ, ਜਿਹੜਾ ਸਾਡਾ ਮਨ ਕਹਿੰਦਾ ਵੀ ਜਿਵੇਂ ਅਸੀਂ ਚਾਹੁੰਦੇ ਆ, ਜਦੋਂ ਦਾ ਵਿਕਾਸ ਕਰੂਗੀ ਤੇ ਫਿਰ ਹਮੇਸ਼ਾ ਆਮ ਪਾਰਟੀ ਜਾਵਾਂਗੇ।
ਅਸੀਂ ਤਾਂ ਕਾਂਗਰਸ ਨੂੰ ਦੇਣਾ ਚਾਹਾਂਗੇ, ਕਿਉਂਕਿ ਅਕਾਲੀਆਂ ਦਾ ਦੇਖ ਹੀ ਲਿੱਤਾ, ਸਾਰੇ ਪਾਸੇ ਚਿੱਟਾ ਕਰਤਾ ਤੇ ਸਾਡੇ ਵਰਗੇ ਵਿਹਲੇ ਤੁਰੇ ਫਿਰਦੇ ਆ।
ਹੁਣ ਇਹਨਾਂ ਨੇ ਕਿਹਾ ਕਿ ਨਸ਼ਾ ਬੰਦ ਕਰ ਦਾਂਗੇ, ਬਾਦਲ ਸਰਕਾਰ ਨੇ ਕਿਹਾ ਜੀ, ਇਹਦਾ ਮੈਂ ਚਲਾਉਂਦੀ ਆਈ ਨੇ, ਜੇ ਬੰਦ ਕਰਨਗੇ ਮਗਰੋਂ। ਪਹਿਲਾਂ ਕਿਉਂ ਨਹੀਂ ਬੰਦ ਕੀਤਾ ਗਿਆ? ਪਿਛਲੀ ਵਾਰ ਵੀ ਜਦੋਂ ਸਰਕਾਰ ਸੀ ਉਦੋਂ ਵੀ ਕਹਿੰਦੇ ਚਿੱਟਾ ਬੰਦ ਕਰ, ਪਹਿਲਾਂ ਇੱਧਰ ਇਲੈਕਸ਼ਨ ਉਦੋਂ ਬੰਦ ਕਰਦੇ ਸੀਗੇ, ਬਾਅਦ ਚ ਫਿਰ ਚਾਲੂ ਹੋ ਗਿਆ। ਇਸ ਤਰ੍ਹਾਂ ਚਾਲੂ ਹੋਇਆ, ਇਹਨਾਂ ਨੂੰ ਹੀ ਪਤਾ ਹੁਣ।
ਤਰੱਕੀ ਸੜਕਾਂ ਬਣਾਉਣ ਨਾਲ ਤਰੱਕੀ ਨਹੀਂ ਹੁੰਦੀ। ਜਦੋਂ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਮਿਲਦਾ ਉਦੋਂ ਤਰੱਕੀ। ਤੁਸੀਂ ਗਰੀਬ ਨੂੰ ਕਿਸੇ ਕਾਰ ਦੇ ਦੋਗੇ ਤਾਂ ਤਰੱਕੀ ਹੋਏਗੀ, ਕਿਉਂਕਿ ਕਾਰ ਨੂੰ ਚਲਾਉਣ ਵਾਸਤੇ ਪੈਟਰੋਲ ਵੀ ਚਾਹੀਦਾ ਹੈਗਾ। ਇਸ ਕਰਕੇ ਜਿਹੜੀਆਂ ਸੜਕਾਂ ਬਣ ਰਹੀਆਂ, ਕੁਛ ਵੀ, ਕੋਈ ਤਰੱਕੀ ਨਹੀਂ ਮੈਂ ਮੰਨਦਾ। ਤਰੱਕੀ ਜਦੋਂ ਘਰ ਘਰ ਦੇ ਵਿੱਚ ਨੌਕਰੀ ਹੋਏਗੀ, ਭੁੱਖੇ ਪੇਟ ਨੂੰ ਰੋਟੀ ਮਿਲੇਗੀ, ਉਹ ਤਰੱਕੀ ਹੋਏਗੀ।
ਸਰ, ਅਸੀਂ ਕੈਪਟਨ ਦੀ ਸਰਕਾਰ ਚਾਹੁੰਦੇ ਹਾਂ ਜੀ। ਸਰ, ਇਹ ਸਾਰੀ ਚੀਜ਼ਾਂ ਤੇ ਮਤਲਬ ਆਪਦਾ ਹੀ ਹੱਕ ਜਮਾਈ ਬੈਠੇ ਨੇ। ਰੇਤਾ ਦੇ ਰੇਤਾ ਤੇ, ਬਜਰੀ ਦੇ ਬਜਰੀ ਤੇ, ਸ਼ਰਾਬ ਦੇ ਠੇਕਿਆਂ ਤੇ, ਕੇਬਲ ਦਾ ਇਹਨਾਂ ਨੇ ਕਰ ਲਿਆ। ਬਹੁਤ ਬੁਰਾ ਹਾਲ ਹੈ ਜੀ ਜਨਤਾ ਦਾ। ਇਸ ਕਰਕੇ ਕੈਪਟਨ ਦੀ ਸਰਕਾਰ ਫੇਰ ਵੀ ਚੰਗੀ, ਚਲੋ ਬੇਈਮਾਨੀ ਜ਼ਰੂਰ ਕਰਦੀ, ਪਰ ਇੰਨੀ ਨਹੀਂ ਬੇਈਮਾਨੀ ਕਰਦੀ ਕਿ ਸਾਰਾ ਕੁਝ ਹੀ ਮਤਲਬ ਆਪਦੇ ਕੋਲ ਰੱਖ ਲਵੇ, ਸਾਰਾ ਉੱਥੇ ਲੈ ਜਾਵੇ। ਜੇ ਇਹਨਾਂ ਦੀ ਸਰਕਾਰ ਬਣੀ ਤੇ ਸਮਝ ਲਓ ਕਿ ਪੰਜਾਬ ਦੇ ਵਿੱਚ ਕੁਝ ਨਹੀਂ ਰਹਿਣਾ।
ਇਹ ਮੈਂ ਕਾਂਗਰਸ ਦੀ ਸਰਕਾਰ ਹੀ ਚਾਹੁੰਦੇ ਹਾਂ, ਕਾਂਗਰਸ ਦੀ ਸਰਕਾਰ ਹੀ ਚਾਹੁੰਦੇ ਹਾਂ।
ਮੈਂ
ਅਸੀਂ ਤਾਂ ਅਕਾਲੀਆਂ ਨੂੰ ਮੈਂ ਤਾਂ ਪਾਉਂਗੀ, ਸਰਦਾਰ ਜੀ ਜਿਹਨੂੰ ਮਰਜ਼ੀ ਪਾਉਣ।
ਸਾਨੂੰ ਬਾਦਲ ਸਰਕਾਰ ਚਾਹੀਦੀ ਹੈ ਜੀ, ਤੇ ਬਾਦਲ ਸਾਹਿਬ ਨੇ ਬਹੁਤ ਵਧੀਆ ਕੀਤਾ ਆਪਣੇ ਪੰਜਾਬ ਵਾਸਤੇ, ਤੇ ਬੀਜੇਪੀ ਮੋਦੀ ਨੇ ਵੀ ਥੋੜਾ ਜਿਹਾ ਆਪਣਾ ਇੰਡੀਆ ਵਾਲਿਆਂ ਨੂੰ ਥੋੜਾ ਦੁੱਖ ਦਿੱਤਾ ਸੀ। ਅੱਗੋਂ ਤੋਂ ਅਸੀਂ ਕਹਿੰਦੇ ਆ ਮਾਹੌਲ ਸੈੱਟ ਹੋ ਜੇ, ਪੈਸਿਆਂ ਦੀ ਪਾਬੰਦੀ ਥੋੜੀ ਘਟ ਜੇ, ਜਿਵੇਂ ਪਹਿਲਾਂ ਮਾਹੌਲ ਸੀ ਉਵੇਂ ਮਾਹੌਲ ਬਣ ਜਾਵੇ।
ਅਕਾਲੀਆਂ ਦੇ ਸਾਰੀਆਂ ਮਾਰੀਆਂ, ਸਾਡੇ ਐਮਸੀ ਮਹੱਲੇ ਦੇ ਹੈਗੇ ਨੇ, ਬੀਜੇਪੀ ਦੀ ਜ਼ਿੰਦਗੀ ਕਦੀ ਵੜ ਕੇ ਨਹੀਂ ਵੇਖਿਆ ਹੋਇਆ। ਸਾਡੀ ਸੜਕ ਸਾਰੀਆਂ ਬਣੀਆਂ ਹੋਈਆਂ, ਉਹਨਾਂ ਕੁਛ ਅੱਜ ਤੱਕ ਨਹੀਂ ਵੇਖਿਆ ਕਿ ਕੁਛ ਕਰ ਸਕੀਏ। ਕਾਂਗਰਸ ਨੇ ਮਾੜੇ ਮੋਟਾ ਜਿਹੜਾ ਕੁਛ ਵੀ ਕੀਤਾ, ਮਾੜਾ ਮੋਟਾ ਕੀਤਾ ਨਾ ਵੋਟ ਤਾਂ ਖੈਰ ਬਾਦਲ ਨੂੰ ਹੀ ਪਾਵਾਂਗੇ ਆਪਾਂ ਤਾਂ।
ਜੀ।
ਬਾਦਲੋਂ ਨੇ ਤਾਂ ਸਭ ਕੁਝ ਜੈਸੇ ਬੇੜਾ ਗਰਕ ਕਰਕੇ ਰੱਖ ਦਿਆ ਸਭ ਕੁਝ।
ਅਸੀਂ ਤਾਂ ਚਾਹੁੰਦੇ ਬਾਦਲ ਦੀ ਸਰਕਾਰ ਆਵੇ ਜੀ।
ਕੈਪਟਨ ਦੀ।
ਵੋਟ ਪਾਵਾਂਗੇ ਕਾਂਗਰਸ ਨੂੰ।
ਸਾਨੂੰ ਤੁਸੀਂ ਵੋਟਾਂ ਪੁੱਛਣਾ, ਸਾਡੇ ਵਾਸਤੇ ਕੁਝ ਕਰਦੇ ਤਾਂ ਹੈਗੇ ਨਹੀਂਗੇ। ਤੁਸੀਂ ਆਪ ਹੀ ਦੇਖਦੇ ਪਏ ਜੋ, ਕੋਈ ਸੜਕ ਨਹੀਂ ਚੱਜ ਦੀ ਹੈਗੀ, ਕਿਸੇ ਦੇ ਨਾਲੀਆਂ ਨਹੀਂ ਬਣੀਆਂ, ਇੰਨਾ ਗੰਦ ਪਿਆ ਹੋਇਆ ਹੈ।
ਕੀ ਸਰਕਾਰ ਵੀ ਅਕਾਲੀਆਂ ਦੀ ਹੋ ਜੇ, ਆਪਾਂ ਆਪਾਂ ਜਦੋਂ ਕੁਛ ਆਪਾਂ ਤਾਂ ਮਿਹਨਤ ਆਪਦੀ ਕਰਦੇ ਆਪ ਤੇ ਖਾਂਦੇ ਆ, ਜਾਂ ਆਪਾਂ ਕਿਤੇ ਬੜਾ ਬੁਰਾਈ ਕਰੀਏ, ਆਪਾਂ ਕਿਸੇ ਬੁਰਾਈ ਨਹੀਂ ਕਰਨੇ। ਅਸੀਂ ਤੇ ਜੋ ਲੋਕਾਂ ਚਾਰੀਆਂ ਨੇ ਵੀ ਸਰਕਾਰ ਹੈ ਨਹੀਂ ਕਾਂਗਰਸ ਦੀ ਹੋਣੀ ਚਾਹੀਦੀ।
ਹੁਣ ਨਹੀਂ, ਵੋਟ ਤਾਂ ਅਕਾਲੀਆਂ ਨੂੰ ਪਾਈ ਦੀ, ਐਕਟੀ ਅਕਾਲੀਆਂ ਤੋਂ ਮਨ ਜਿਹਾ ਉੱਠ ਗਿਆ ਸੀ ਬਸ ਵੈਸੇ।
ਆਪ ਨੂੰ ਜੀ।
ਕਾਂਗਰਸ ਦੀ ਚਾਹੀਦੀ।
ਕਾਂਗਰਸ ਦੀਆਂ ਚੀਜ਼ਾਂ ਆ, ਜਿੱਦਾਂ ਕਹਿ ਰਹੇ ਆ ਹਰੇਕ ਘਰ ਨੂੰ ਨੌਕਰੀ ਦੇਣੀ ਚਾਹੀਦੀ ਹੈ ਫੈਮਿਲੀ 'ਚ ਇੱਕ ਮੈਂਬਰ ਨੂੰ। ਜੇ ਮੰਨ ਲਓ ਜੇ ਨੌਕਰੀ ਨਹੀਂ ਮਿਲਦੀ ਤਾਂ ਉਹਨਾਂ ਨੂੰ ਜਿੱਦਾਂ ਕਿ ਕਹਿ ਰਹੇ ਪੱਚੀ ਸੌ ਰੁਪਏ ਆਏਗਾ,
ਬੇਰੁਜ਼ਗਾਰ ਨੂੰ, ਠੀਕ ਹੈ, ਇੰਨੇ ਨਾਲ ਅਗਲਾ ਦਾ ਘਰ ਦਾ ਚਲਾ ਸਕਦਾ ਹੈ। ਅਕਾਲੀ ਦਲ ਦੀਆਂ ਹਰੇਕ ਕੋਈ ਕਹਿ ਰਿਹਾ ਵੀ ਝੂਠ ਹੀ ਆ ਜੋ ਵੀ ਹੈਗਾ। ਕਹਿੰਦੇ ਜਿੱਦਾਂ ਇਹਨਾਂ ਦੇ ਕਾਰਡ ਬਣੇ ਸੀ ਦੇ ਵੀ ਅਹ, ਅਹ, ਹਰੇਕ ਹਸਪੀਟਲ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਤੱਕ ਖਰਚਾ ਮਾਫ ਹੋਏਗਾ, ਲੇਕਿਨ ਉਹ ਵੀ ਇਹਨਾਂ ਦਾ ਕ- ਕਈਆਂ ਨੇ WhatsApp ਤੇ ਪਾਇਆ ਹੋਇਆ ਹੈ ਵੀ ਇਹਨਾਂ ਦਾ ਕੋਈ ਵੀ ਖਰਚਾ ਵੀ ਨਹੀਂ ਮਾਫ ਹੋ ਰਿਹਾ, ਵੀ ਉੱਥੇ ਜਾ ਕੇ ਕਹਿ ਰਹੇ ਕਾਰਡ ਚੱਲਦੇ ਨਹੀਂ ਦੇ।
ਬਸ ਵੈਸੇ ਹੀ ਜਿਵੇਂ ਮਹਿੰਗਾਈ ਮਹਿੰਗੂਈ ਦੇ ਕਰਕੇ ਵੀ ਹਿਸਾਬ ਕਿਤਾਬ ਜਿਵੇਂ ਕਾਂਗਰਸ ਦੀ ਸਹੀ ਲੱਗਦੀ ਆਪਾਂ ਨੂੰ।
ਫਿਰੋਜ਼ਪੁਰ ਦੇ ਲੋਕਾਂ ਨੇ ਤਾਂ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਅਗਰ ਤੁਹਾਡੇ ਦਿਲ 'ਚ ਵੀ ਕੋਈ ਗੱਲ ਹੈ, ਤੁਸੀਂ ਦੱਸਣਾ ਚਾਹੁੰਦੇ ਹੋ, ਸਾਨੂੰ ਫੀਡਬੈਕ ਦੇਣਾ ਚਾਹੁੰਦੇ ਹੋ, ਤੇ ਸਾਡੀ ਈਮੇਲ ਆਈਡੀ ਹੈ feedback at the rate Dainik Savera Times dot net. ਸਤਿ ਸ਼੍ਰੀ ਅਕਾਲ।